ਮਾਰਨਿੰਗ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਮਾਰਨਿੰਗ ਦਾ ਟਾਈਮ ਆ, ਲਓ ਜੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਸੀਰਤ ਤੇ ਸੀਰਤ ਦੇ ਪਾਪਾ ਗਏ ਆ ਸ਼ਾਪ ਤੇ। ਤੇ ਅੱਜ ਹੈਗਾ ਸੰਡੇ ਤੇ ਟਾਈਮ ਹਜੇ ਮੈਨੂੰ ਲੱਗਦਾ 7 ਵੱਜਣੇ ਆ, ਹਾਂ 7 ਵੱਜਣੇ ਆ। ਤੇ ਅਸੀਂ ਜਾ ਰਹੇ ਹਾਂ ਭਰੋਵਾਲ ਠਾਠ ਤੇ। ਤੇ ਤੁਹਾਨੂੰ ਪਤਾ ਹੀ ਆ ਹਰ ਵੀਕਐਂਡ ਤੇ ਹਨਾ ਜਾਂਦੇ ਜਾਂਦੇ, ਅੱਜ ਮੈਂ ਵੀ ਜਾ ਰਹੀ ਹਾਂ ਨਾਲ। ਤੇ ਬਾਕੀ ਅੱਜ ਭਰੋਵਾਲ ਮਤਲਬ ਕਿ ਜਿੱਥੇ ਅਸੀਂ ਜਾਂਦੇ ਹਾਂ, ਮਤਲਬ ਕਿ ਪੀਰ ਦੀ ਜਗ੍ਹਾ ਤੇ ਮੇਲਾ ਵੀ ਹੈਗਾ, ਉੱਥੇ ਵੀ ਮੱਥਾ ਟੇਕ ਕੇ ਆਉਣਾ ਤੇ ਇੱਕ ਦੋ ਕੰਮ ਹੋਰ ਆ। ਤੇ ਫਿਰ ਅੱਗੇ ਜਾ ਕੇ ਕਰਾਂਗੇ ਆਪਾਂ ਵੀਡੀਓ ਨੂੰ ਕੰਟੀਨਿਊ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਨਾਲ। ਤੇ ਆਪਾਂ ਪਹੁੰਚ ਗਏ ਆ, ਬਸ ਪਹੁੰਚਣ ਵਾਲੇ ਆ ਠਾਠ ਤੇ, 'ਕੌਜ਼ ਸੰਡੇ ਆ। ਤੇ ਟਾਈਮ ਕਿੰਨਾ ਹੋ ਗਿਆ? 8 ਵੱਜ ਗਏ ਹਨਾ। ਤੇ ਬਸ ਥੋੜਾ ਜਿਹਾ ਹੀ ਰਹਿ ਗਿਆ ਰਸਤਾ, ਸਾਹਮਣੇ ਬਸ ਠਾਠ ਹੀ ਆ, ਤਕਰੀਬਨ ਪਹੁੰਚ ਹੀ ਗਏ ਆ। ਤੇ ਜਾ ਕੇ ਕਰਦੇ ਆ ਆਪਾਂ ਦਰਸ਼ਨ, ਤੁਹਾਨੂੰ ਵੀ ਕਰਾਉਨੇ ਆ। ਤੇ ਇਹਨਾਂ ਨੇ ਤਾਂ ਚਲੋ ਸੇਵਾ ਕਰਨੀ ਆ, ਮੈਂ ਤੇ ਸੀਰਤ ਨੇ ਤਾਂ ਬੈਠਣਾ ਹੀ ਆ। ਸੀਰਤ ਬੈਠਣ ਦਊਗੀ ਤਾਂ ਫੇਰ ਹੀ ਆ। ਹਾਂ, ਆਹ ਦੇਖੀ ਪੰਗਾ, ਪੰਗੇ ਨੇ। ਚਲੋ ਜੀ, ਫਿਰ ਕਰਦੇ ਆਂ ਤੁਹਾਡੇ ਨਾਲ ਅੱਗੇ ਗੱਲਾਂ ਬਾਤਾਂ।
ਪਾਪਾ, ਮੰਮਾ।
ਮੇਲਾ।
ਪਾਪਾ।
ਮੇਲਾ ਜਲੇਬੀਆਂ ਕਿਵੇਂ ਟੰਗੀ?
ਪਾਪਾ, ਪਾਪਾ, ਪਾਪਾ।
ਸੀਰਤ, ਕਿਉਂ ਘੁਮਾਈ ਜਾਂਦੀ ਆ ਫੋਨ ਪੁੱਤ? ਹਾਂ, ਬਣਾ ਲਿਓ। ਆ ਦੇ ਉਧਰ, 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 ਉਧਰ। ਓਏ ਸੀਰਤ।
ਓਏ ਇੱਧਰ ਵੀ ਝਾਕ ਲਾ।
ਚਾਚੀ।
ਘੁਮਾਈ ਜਾਨਾ। ਦੋਨੇ ਹੱਥਾਂ ਨਾਲ ਘੁਮਾ। ਆ ਸਟੀਅਰਿੰਗ ਘੁਮਾ। ਉਰੇ ਰਹੀਂ, ਦੂਰ ਨਾ ਜਾਈਂ, ਉਹ ਨੇੜੇ ਨੇੜੇ ਹੀ ਰਹੀਂ। ਡਿੱਗੇਗਾ ਨਾ। ਤੁਰ ਕੇ ਆ, ਤੁਰ ਕੇ। ਸੀ ਤੁਰ ਕੇ ਆ, ਤੁਰ ਕੇ ਆ ਜਾ। ਚੱਲ ਜਾ ਵੜਾ ਹੁਣ।
ਸਿਰ ਖੜਾ ਹੋ ਜਾ, ਛਾਲਾਂ ਮਾਰ, ਛਾਲਾਂ ਮਾਰ ਲਾ। ਹਾਂ, ਪਿੱਛੇ ਨੂੰ ਹੋ ਕੇ। ਉਧਰ ਹੀ ਰਹਿ, ਉਧਰ ਹੀ, ਉੱਥੇ ਵਿਚਾਲੇ ਹੀ। ਹਾਂ, ਬੰਦ ਕਰਤਾ, ਲੈ ਬੰਦ ਕਰਤਾ। ਚਲੋ, ਉਹ ਵਿਚਾਲੇ ਜਾ ਵੜੋ ਉਧਰ। ਬਾਲ ਚੱਕ ਲਈ ਵੱਡੀ, ਇੱਥੇ ਰੱਖ ਲਾ, ਬਾਲ ਚੱਕ ਲਾ।
ਆਪਾਂ ਆ ਗਏ ਘਰ ਹੁਣ। ਪਿੰਡ ਜਾ ਆਏ ਆਪਾਂ, ਠਾਠ ਤੇ ਵੀ ਜਾ ਆਏ ਤੇ ਪਿੰਡ ਦਰਗਾਹ ਤੇ ਮੇਲਾ ਸੀ, ਉੱਥੇ ਵੀ ਮੱਥਾ ਟੇਕ ਕੇ ਆਏ ਆ। ਤੇ ਹਾਏ, ਕਿੰਨਾ ਬੁਰਾ ਹਾਲ ਹੋਇਆ। ਇੱਕ ਮਿੰਟ, ਤੁਹਾਨੂੰ ਨਾ ਬੈਕ ਕੈਮਰੇ ਨਾਲ ਦਿਖਾਉਣੀ ਆ ਕੁਛ। ਅਮਰੂਦ ਦੇਖੋ ਕਿਵੇਂ ਡਿੱਗੇ ਪਏ ਆ, ਇੱਧਰ ਵੀ ਡਿੱਗੇ ਹੋਏ ਆ ਤੇ ਇੱਧਰ ਵੀ ਡਿੱਗੇ ਪਏ ਆ। ਤੇ ਉੱਪਰ ਦੇਖੋ ਪੱਕੇ, ਕਿੰਨੇ ਪੱਕੇ ਅਮਰੂਦ ਲੱਗੇ ਆ। ਅਸੀਂ ਰੋਜ਼ ਤੋੜਦੇ ਵੀ ਆ ਤੇ ਰੋਜ਼ ਹੀ ਸਵੇਰੇ ਮੈਂ ਕੜਾਹੀਏ ਭਰ ਭਰ ਕੇ ਪਸ਼ੂਆਂ ਨੂੰ ਵੀ ਪਾਉਣੀ ਆ ਉਧਰ। ਇੰਨੇ ਅਮਰੂਦ ਝੜਦੇ ਆ। ਤੇ ਆ ਮੈਂ ਘੋੜੀ ਰੱਖੀ ਹੋਈ ਸੀ ਕਿ ਅਮਰੂਦ ਤੋੜਨ ਨੂੰ, ਤੇ ਉੱਪਰ ਆ ਇੱਧਰ ਵੀ ਸ਼ਾਇਦ ਤੁਹਾਨੂੰ ਕੈਮਰੇ 'ਚ ਦਿਖਦੇ ਹੋਣ, ਪ੍ਰੋਪਰ ਪਤਾ ਨਹੀਂ ਦਿਖ ਰਿਹਾ ਕਿ ਨਹੀਂ, ਬਟ ਕਾਫੀ ਪੱਕੇ ਪਏ ਆ ਹੁਣ ਅਮਰੂਦ। ਤੇ ਬਹੁਤ ਨਾ ਫਲ ਖਰਾਬ ਹੋਈ ਜਾਂਦਾ ਇਸ ਵਾਰ, ਬਹੁਤ ਜ਼ਿਆਦਾ ਡਿੱਗਿਆ।
ਪੱਕ ਪੱਕ ਕੇ ਆਪੇ ਡਿੱਗੀ ਜਾਂਦੇ ਆ। ਤੇ ਗਰਮੀ ਬਹੁਤ ਹੋਈ ਪਈ ਆ, ਪਤਾ ਨਹੀਂ ਬਾਰਿਸ਼ ਹੋਊਗੀ, ਪਤਾ ਨਹੀਂ ਨਹੀਂ, ਦੱਸਿਆ ਤਾਂ ਹੋਇਆ ਮੀਂਹ ਆਊਗਾ, ਬਾਕੀ ਪਤਾ ਨਹੀਂ ਕਦੋਂ ਆਉਣਾ ਗਾ। ਤੇ ਇੱਕ ਨਾ ਵੀਡੀਓ ਨਹੀਂ ਬਣ ਰਹੀ ਆ ਕਿਉਂਕਿ ਮੈਨੂੰ ਹੈਗੀ ਆ ਸਰਵਾਈਕਲ ਦੀ ਪ੍ਰੋਬਲਮ। ਕਈ ਦਿਨਾਂ ਤੋਂ ਮੇਰੀ ਸਿਹਤ ਵੀ ਨਹੀਂ ਠੀਕ ਚੱਲ ਰਹੀ ਸੀਗੀ, ਸਵੈਲਿੰਗ ਮੇਰੀ ਗਰਦਨ ਨੂੰ ਬਹੁਤ ਜ਼ਿਆਦਾ ਰਹਿ ਗਈ, ਤਾਂ ਕਰਕੇ ਸੋ ਮੇਰੇ ਕੋਲੋਂ ਨਾ ਵੀਡੀਓ ਬਣ ਨਹੀਂ ਪਾ ਰਹੀ। ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਆ ਤੇ ਬਸ ਮੈਂ ਟਰਾਈ ਕਰੂੰਗੀ ਕਿ ਮੈਂ ਹੁਣ ਰੋਜ਼ ਵੀਡੀਓ ਸ਼ੂਟ ਕਰਾਂ। ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ। ਕੱਲ੍ਹ ਨੂੰ ਜੇ ਬਣ ਗਈ ਤਾਂ ਜ਼ਰੂਰ ਪਾਉਂਗੀ, ਨਹੀਂ ਤਾਂ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਨਵੇਂ ਬਲੌਗ ਦੇ ਵਿੱਚ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਚਿੜੀ ਆ, ਮੈਂ ਕਿਹਾ ਪਤਾ ਨਹੀਂ ਕੀ ਬੈਠਾ ਬੇਲਾਂ 'ਚ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।